ਦੋਸਤੋ ਹੁਣ ਤਾਂ ਐ ਲੱਗਣ ਲੱਗ ਗਿਆ ਸਾਨੂੰ ਪੰਜਾਬ ਦੇ ਵਿੱਚ ਕਿ ਅਨ ਐਲਾਨੀ ਐਮਰਜੈਂਸੀ ਭਗਵੰਤ ਸਿੰਘ ਮਾਨ ਅਤੇ ਅਰਵਿੰਦ ਕੇਜਰੀਵਾਲ ਨੇ ਲਾ ਨਹੀਂ ਦਿੱਤੀ ਠੋਕ ਦਿੱਤੀ ਹੈ ਜਿਹੜਾ ਬੋਲੇ ਠੋਕ ਦਿਓ ਜਿਹੜਾ ਬੋਲੇ ਤੁਹਾਡਾ ਵਿਰੋਧੀ ਤੇ ਪਰਚਾ ਦਰਜ ਕਰ ਦਿਓ ਉਸ ਨੂੰ ਜੇਲ੍ਹ ਵਿੱਚ ਛੁੱਟ ਦਿਓ ਅਗਰ ਫਿਰ ਲੱਗਦਾ ਵਾ ਕਿ ਹਲੇ ਘੱਟ ਸਜ਼ਾ ਵਾ ਫਿਰ ਉੱਤੇ ਦੂਜਾ ਝੂਠਾ ਪਰਚਾ ਕਰੋ ਫਿਰ ਤੀਜਾ ਕਰੋ ਫਿਰ ਚੌਥਾ ਕਰੋ ਇਹ ਬਿਲਕੁਲ ਇਹਦੀ ਮੈਂ ਤੁਲਨਾ ਡੈਫੀਨਿਟਲੀ ਕਰ ਸਕਦਾ ਕਿ ਇਹ ਅਨਡਿਕਲੇਰਡ ਇਮਰਜੈਂਸੀ ਆ ਅਨਡਿਕਲੇਰਡ ਸੌਰੀ ਡਿਕਲੇਰਡ ਇਮਰਜੈਂਸੀ ਕੀ ਹੁੰਦਾ ਕਿ ਤੁਹਾਡੇ ਫੰਡਮੈਂਟਲ ਅਧਿਕਾਰਾਂ ਨੂੰ ਖੋਇਆ ਜਾਂਦਾ ਜਿਹੜੇ ਸਾਡੇ ਸੰਵਿਧਾਨ ਦੇ ਵਿੱਚ ਮੌਲਿਕ ਅਧਿਕਾਰ ਦਿੱਤੇ ਨੇ ਫਰੀडम ਟੂ ਸਪੀਚ ਬੋਲਣ ਦਾ ਅਧਿਕਾਰ ਜਾਂ ਹੋਰ ਜਿਹੜੇ ਹੈਗੇ ਨੇ ਫੰਡਮੈਂਟਲ ਰਾਈਟਸ ਉਹ ਸਾਰੇ ਕੱਟ ਦਿੱਤੇ ਜਾਂਦੇ ਨੇ ਉਹ ਕਹਿੰਦੇ ਅਸੀਂ ਲਾਤੀ ਇਮਰਜੈਂਸੀ ਇੰਡੀਆ 'ਚ ਲੱਗ ਚੁੱਕੀ ਆ ਪਰ ਇਹਨੂੰ ਕਹਿੰਦੇ ਨੇ ਇਹ ਜੋ ਕੁਝ ਹੁਣ ਭਗਵਾਨਪਤ ਮਾਨ ਇੱਥੇ ਕਰ ਰਿਹਾ ਪੰਜਾਬ ਦੇ ਵਿੱਚ ਇਹ ਅਨਡਿਕਲੇਰਡ ਇਮਰਜੈਂਸੀ ਆ ਔਰ ਇੱਕ ਪੁਲਿਸ ਸਟੇਟ ਕਨਵਰਟ ਕਰ ਦਿੱਤੀ ਜਦੋਂ ਪਾਕਿਸਤਾਨ ਆ ਨਾ ਆਪਣੇ ਲਾਗੇ ਉਥੇ ਫੌਜ ਦੀ ਸਟੇਟ ਹੈ ਉਥੇ ਜਿਹੜਾ ਮੜਾ ਹੈ ਕੁਸਕਦਾ ਉਹਨੂੰ ਚੱਕ ਕੇ ਅੰਦਰ ਦੇ ਦਿੰਦੇ ਨੇ ਹੁਣ ਤਾਜ਼ਾ ਉਹਨਾਂ ਨੇ ਇਮਰਾਨ ਖਾਨ ਨੂੰ ਅੰਦਰ ਦਿੱਤਾ ਹੋਇਆ ਵਾ ਫਾਰਮ ਆਫ ਪ੍ਰਾਈਮ ਮਿਨਿਸਟਰ ਇੱਕ ਕੇਸ ਵਿੱਚ 10 ਸਾਲ ਸਜ਼ਾ ਜਦੋਂ ਲੱਗਿਆ ਕਿ ਸੁਪਰੀਮ ਕੋਰਟ ਇਹਨੂੰ ਜ਼ਮਾਨਤ ਦੇ ਦੂਗਾ ਦੂਜਾ ਕੇਸ 14 ਸਾਲ ਸਜ਼ਾ ਇਨ ਬਿਨ ਜਿਹੜਾ ਕਿਰਦਾਰ ਹੈ ਇਸ ਵਕਤ ਭਗਵੰਤ ਇੱਥੇ ਪੰਜਾਬ ਦੇ ਵਿੱਚ ਨਿਵਾ ਰਿਹਾ ਵਾ ਜਿਹੜਾ ਬੋਲੇ ਚਾਹੇ ਕੋਈ ਆ ਮਤਲਬ ਕੋ ਅਕਾਲੀ ਦਲ ਚੋਂ ਆ ਕਾਂਗਰਸ ਚੋਂ ਆ ਐਕਟਿਵਿਸਟ ਆ ਕਿਸ ਹੋਰ ਪਾਰਟੀ ਦਾ ਵਾ ਕਿਸਾਨ ਆਗੂ ਨੇ ਪੁਲਿਸ ਤੇ ਪਰਚਾ ਇਹ ਅੱਜ ਪੰਜਾਬ ਦਾ ਇੱਕ ਫੈਸ਼ਨ ਬਣਤਾ ਔਰ ਅੱਜ ਜਿਹੜਾ ਇਕੱਠ ਰੱਖਿਆ ਸੀ ਭਾਨੇ ਸਿੱਧੂ ਦੇ ਹੱਕ ਵਿੱਚ ਸੰਗਰੂਰ ਉਹਦੀ ਕੋਠੀ ਦੇ ਬਾਹਰ ਇਹ ਇਕੱਠ ਪਹਿਲਾਂ ਹੋ ਚੁੱਕਾ ਇੱਕ ਕੋਟ ਦੁਨਣਾ ਪਿਛਲੇ ਨੰਗੇ ਹੋਏ ਸੋਮਵਾਰ ਸ਼ੈਦ ਹੋਇਆ ਸੀਗਾ ਉੱਥੇ 50000 60000 ਸ਼ਾਇਦ ਜ਼ਿਆਦਾ ਆਦਮੀ ਇਕੱਠਾ ਆ ਕਿਸੇ ਨੇ ਛਰੀਟ ਵੀ ਨਹੀਂ ਮਾਰੀ ਛਰੀਟ ਕਿਸੇ ਦੇ ਚੀਚੇ ਤੇ ਵੀ ਸੱਟ ਨਹੀਂ ਲੱਗੀ ਇਟਾ ਵੱਡਾ ਘਟ ਹੋਵੇ ਨੋਬਡੀ ਇੰਡल्जਡ ਇਨ ਵਾਇਲੈਂਸ ਪੀਸਫੁਲੀ ਆਪਣੀ ਗੱਲ ਕਹੀ ਸਾਰਿਆਂ ਨੇ ਤੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਉਦੋਂ ਅਗਲੇ ਦਿਨ ਜਾਂ ਉਦੋਂ ਦੀ ਸ਼ਾਮ ਨੂੰ ਚੌਥਾ ਪਰਚਾ ਜਿਹੜਾ ਵਾ ਉਹ ਦਰਜ ਕੀਤਾ ਗਿਆ ਲੋਕਾਂ ਨੂੰ ਹੋਰ ਉਕਸਾਇਆ ਗਿਆ ਉਹਨਾਂ ਨੂੰ ਜਿੱਦਾਂ ਕਹਿੰਦੇ ਕਿ ਚੜਾਇਆ ਗਿਆ ਕਿ ਤੁਸੀਂ ਆਓ ਦੁਬਾਰਾ ਲੜੋ ਸਟੇਟ ਦੇ ਨਾਲ ਅਸੀਂ ਤੁਹਾਨੂੰ ਦੱਸਾਂਗੇ ਪੰਜਾਬੀਆਂ ਦਾ ਤੇ ਸਿੱਖਾਂ ਦਾ ਤੁਹਾਨੂੰ ਪਤਾ ਹੀ ਹੈ ਕਿ ਪੁਰਾਣੇ ਉਹਨਾਂ ਦਾ ਖੂਨ ਕਿੱਥੋਂ ਆਉਂਦਾ ਵਾ ਉਹਨਾਂ ਨੇ ਫਿਰ ਐਕਸੈਪਟ ਕੀਤਾ ਚੈਲੰਜ ਤੇ ਉਹਨਾਂ ਨੇ ਕਿਹਾ ਚੰਗਾ ਠੀਕ ਹੈ ਫਿਰ ਅਸੀਂ ਤੇਰੀ ਕੋਠੀ ਘੇਰਾਂਗੇ ਜਾਂ ਤੇਰੀ ਕੋਠੀ ਦੇ ਮਰਨੇ ਮੋਰੇ ਧਰਦਾ ਦੇਾਂਗੇ ਜੋ ਉਸ ਦਿਨ ਦਾ 50 60 ਹਜ਼ਾਰ ਆਦਮੀ ਦਾ ਇਕੱਠ ਸ਼ਾਂਤਮਈ ਸੀਗਾ ਤੇ ਅੱਜ ਦਾ ਵੀ ਸ਼ਾਂਤ ਨਹੀਂ ਹੋਣਾ ਸੀ ਉਹ ਕੋਠੀਆਂ ਥੋੜੋ ਢੋਣ ਚੱਲੇ ਨੇ ਉਹ ਤਾਂ ਇੱਕ ਸ਼ਾਂਤਮਈ ਢੰਗ ਦੇ ਨਾਲ ਸਾਰੀਆਂ ਜਥੇਬੰਦੀਆਂ ਪੰਜਾਬ ਦੀਆਂ ਕਿਸਾਨ ਆਗੂ ਕਿਸਾਨ ਜਥੇਬੰਦੀਆਂ ਸਾਰੀਆਂ ਇਹੀ ਕਹਿਣ ਚੱਲੀਆਂ ਸੀ ਕਿ ਤੂੰ ਗਲਤ ਕੰਮ ਕਰ ਰਿਹਾ ਵਾ ਲੇਕਿਨ ਨਹੀਂ ਅਸੀਂ ਸਹਾਰਨਾ ਹੀ ਨਹੀਂਗਾ ਅਸੀਂ ਤਾਂ ਇਹਨੂੰ ਪੁਲਿਸ ਨਾਲ ਕਹਿੰਦੇ 15 ਜ਼ਿਲ੍ਹਿਆਂ ਦੀ ਪੁਲਿਸ ਲਾਈ ਹੋਈ ਆ ਚਰਨਜੀਤ ਸਿੰਘ ਚੰਨੀ ਫੋਰਮ ਚ ਚੀਫ ਮਿਨਿਸਟਰ ਆ ਪੰਜਾਬ ਦਾ ਉਹਦੇ ਉਦੇ ਅਧਿਕਾਰ ਵੀ ਖੋਲੇ ਜਿਹੜੇ ਪੱਤਰਕਾਰ ਫਿਰਦੇ ਨੇ ਉਥੇ ਇੰਡੀਪੈਂਡੈਂਟ ਆਰਗੇਨਿਕ ਮੀਡੀਆ ਉਹਨਾਂ ਦੇ ਅਧਿਕਾਰ ਖੋਲੇ ਬਿਠਾ ਲਓ ਡਿਟੇਨ ਕਰ ਲਓ ਬੀਕੇਯੂ ਦੇ ਬਹੁਤ ਸਾਰੇ ਮੈਂ ਦੇਖ ਰਿਹਾ ਸੀਗਾ ਉਹਨਾਂ ਦਾ ਨਾਮ ਰੁਲਦੂ ਸਿੰਘ ਜੀ ਅਤੇ ਹੋਰ ਬਹੁਤ ਆਗੂਆਂ ਨੂੰ ਬੱਸਾਂ ਰੋਗ ਥਾਣਿਆਂ ਚ ਲੈ ਜਾ ਯਾਰ ਵਾਟ ਇਜ਼ ਹੈਪਨਿੰਗ ਭਗਵੰਤ ਨੂੰ ਹੋ ਕੀ ਗਿਆ ਵਕੀਚਰੀ ਵਾਲ ਜਿਹੜਾ ਕਹਿੰਦਾ ਹਮ ਤੋ ਸਵਰਾਜ ਮੈਂ ਯਕੀਨ ਰੱਖਤੇ ਹਨ ਹਮ ਤੋ ਕਟੜ ਈਮਾਨਦਾਰ ਹਨ ਹਮ ਤੋ ਬਦਲਾਵ ਲੈ ਕੇ ਆਏਗੇ ਤੁਹਾਨੂੰ ਹੋ ਕੀ ਗਿਆ ਆਰ ਯੂ ਆਊਟ ਆਫ ਆਊਟ ਆਫ ਯੋਰ ਮਾਈਂਡ ਕੀ ਤੁਹਾਨੂੰ ਐ ਲੱਗਦਾ ਕਿ ਤੁਸੀਂ ਪੰਜਾਬ ਦੇ ਵਿੱਚ ਹੁਣ ਪੁਲਿਸ ਦੇ ਸਾਰੇ ਰਾਜ ਕਰਨਾ ਪੰਜਾਬ ਮੋੜ ਕੇ ਚੋਣਾ ਚ ਜਾਣਾ ਨੇਗਾ ਪਿੰਡਾਂ ਚ ਜਾਣਾ ਨੇਗਾ ਮੈਨੂੰ ਤਾਂ ਇਹਨਾਂ ਦੀ ਸਮਝ ਆਉਂਦੀ ਔਰ ਦੂਜੀ ਗੱਲ ਦੋਗਲੀ ਨੀਤੀ ਕੱਲ ਦਿੱਲੀ ਰੋਕੇ ਹਟੇ ਨੇ केजरीवाल ਨੂੰ ਉੱਥੇ ਬੁਲਾਇਆ ਸੀ ਨਾ ਸਮਨਿੰਗ ਕੀਤੀ ਸੀ ਈਡੀ ਦੇ ਆਪਣੀ ਹਿਫਾਜ਼ਤ ਕਰਨ ਲਈ ਜਿਹੜੀ ਮੇਅਰ ਦੀ ਇਲੈਕਸ਼ਨ ਵਿੱਚ ਧੰਦਲੀ ਹੋਈ ਆ ਉਹਦਾ ਧੰਦਾ ਦਿੱਲੀ ਚ ਰੱਖਤਾ ਰੱਖਣਾ ਦਾ ਚੰਡੀਗੜ੍ਹ ਚਾਹੀਦਾ ਸੀ ਚਲੋ ਰੱਖਤਾ ਦਿੱਲੀ ਦੇ ਵਿੱਚ ਤੇ ਉੱਥੇ ਉਹਨਾਂ ਨੇ ਬੀਜੇਪੀ ਵਾਲਿਆਂ ਨੂੰ ਉਹਨਾਂ ਨੂੰ ਫੜਾ ਫੜਾਈ ਕੀਤੀ ਰੋਕਿਆ ਫਿਰ ਕਹਿੰਦੇ ਇੱਥੇ ਲੋਕਤੰਤਰ ਦਾ ਕਤਲ ਹੋ ਗਿਆ ਜੀ ਲੋਕਤੰਤਰ ਦਾ ਘਾਣ ਹੋ ਗਿਆ ਜੀ ਤੇ ਜਦੋਂ ਤੁਸੀਂ ਉਹੀ ਉਧਰੋਂ ਵੱਧ ਅਤਿਆਚਾਰ ਦਾ ਪੰਜਾਬ 'ਚ ਕਰ ਰਹੇ ਹੋ ਤੁਸੀਂ ਅੱਜ ਲੋਕਤੰਤਰ ਦਾ ਖਤਨ ਭਗਵੰਤ ਨਹੀਂ ਹੋਇਆ ਅੱਜ ਲੋਕਤੰਤਰ ਦਾ ਘਾਣ ਕੇਜਰੀਵਾਲ ਜੀ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ ਤੁਸੀਂ ਲੋਕਾਂ ਨੂੰ ਪੁਲਿਸ ਦੇ ਥਰੂ ਟੈਰਰਾਈਜ਼ ਕਰ ਰਹੇ ਹੋ ਉਹਨਾਂ ਨੂੰ ਧਮਕਾ ਰਹੇ ਹੋ ਕਿ ਖਬਰਦਾਰ ਜੇ ਭਗਵੰਤ ਦੀ ਕੋਠੀ ਦੇ ਮੋਰੇ ਆਏ ਔਰ ਇਹੀ ਭਗਵੰਤ ਤੇ ਕੇਜਰੀਵਾਲ ਸੇ ਇੱਥੇ ਧਰਨੀਆਂ ਲਾਉਣ ਦੀ ਲੋੜ ਹੀ ਪਿਆ ਨਹੀਂ ਕਰਨੀ ਜੀ ਤਰਨੇ ਲੱਗਦੇ ਜੀ ਬਾਦਲ ਪਿੰਡ ਵਿੱਚ ਤਰਨੇ ਲੱਗਦੇ ਪਟਿਆਲੇ ਮੇਰੇ ਖਿਆਲ ਪਿਛਲੇ 2 ਕਸਾਲਾ ਦੇ ਵਿੱਚ ਜਿੰਨੇ ਤਰਨੇ ਭਗਵੰਤ ਦੀ ਕੋਠੀ ਦੇ ਮੋਰੇ ਲੱਗੇ ਮਗਰ ਨਹੀਂ ਪੰਜ ਚਾਰ ਸਰਕਾਰਾਂ ਦੇ ਨਹੀਂ ਲੱਗੇ ਹੁਣੇ ਚਲੋ ਉਹ ਵੀ ਉਸ ਨੂੰ ਵੀ ਛੱਡ ਦਿਓ ਪਰ ਜੋ ਅੱਜ ਤੁਸੀਂ ਕਰ ਰਹੇ ਹੋ ਇਹ ਸਰਾਸਰ ਅਨਿਆਏ ਇਹ ਸਰਾਸਰ ਗੈਰ ਸਫਿਦਾਨਿਕ ਇਹ ਸਰਾਸਰ ਸਾਡੇ ਮਨੁੱਖੀ ਅਧਿਕਾਰਾਂ ਦਾ ਕਾਣ ਕਰ ਰਹੇ ਹੋ ਕਾਣ ਤੁਸੀਂ ਜਨਤਾ ਨੂੰ ਇਹ ਸੁਣਿਆ ਦੇਣਾ ਚਾਹੁੰਦੇ ਕਿ ਆ ਸਾਰੇ ਪੰਜਾਬ ਤੇ ਮੇਰੀ ਉਂਗਲ ਐ ਕਰਕੇ ਖਬਰਦਾਰ ਜੇ ਇਥੋਂ ਕੋ ਸਾਡੇ ਖਿਲਾਫ ਬੋਲਿਆ ਤਾਂ ਖੈਰਾ ਬੋਲਿਆ ਚੱਕ ਅੰਦਰ ਖੈਰਾ ਨਿਕਲਣ ਵਾਲਾ ਚੱਕ ਅੰਦਰ ਦੁਬਾਰਾ ਭਾਨਾ ਲੱਖਾ ਕਾਂਗਰਸ ਸੇ ਪਤਾ ਨਹੀਂ ਕਿੰਨੇ ਲੀਡਰਸ ਨੂੰ ਮੈਂ ਦੋਸਤੋ ਕਹਿਣਾ ਚਾਹਨਾ ਮੈਨੂੰ ਦੱਸੋ ਤੁਸੀਂ ਕਿ ਜਿਹੜੇ ਸਿਆਸੀ ਬਦਲਾਖੁਰੀ ਦੇ ਪਰਚੇ ਦਰਜ ਕੀਤੇ ਰਾਜ ਤੇ ਕਦੀ ਕਿਸੇ ਅੰਜਾਮ ਤੇ ਪਹੁੰਚਿਆ ਕੋਈ ਕੈਪਟਨ ਨੇ ਬਾਦਲ ਦੇ ਖਿਲਾਫ ਕੀਤੇ ਬਾਦਲ ਨੇ ਕੈਪਟਨ ਦੇ ਖਿਲਾਫ ਕੀਤੇ ਕਿੱਥੇ ਉਹ ਪਰਚੇ ਉਹ ਕਿਉਂ ਐਵੇਂ ਆਪਣਾ ਵਕਤ ਜ਼ਾਇਆ ਕਰੀ ਜਾਣਾ ਭਾਈ ਸਾਹਿਬ ਕੰਮ ਕਰੋ ਪੰਜਾਬ ਦੇ ਜਿਹੜੇ ਮੁੱਦੇ ਤੁਹਾਨੂੰ ਕਈ ਵਾਰੀ ਆਊਟਲਾਈਨ ਕਰਾਏ ਨੇ ਉਹਦੇ ਤੇ ਜਾਓ ਮੈਂ ਸਖਤ ਤੋਂ ਸਖਤ ਸ਼ਬਦਾਂ ਚ ਇਸ ਦੀ ਨਿੰਦਿਆ ਕਰਦਾ ਜਿੰਨੇ ਮੇਰੇ ਕੋਲ ਸ਼ਬਦ ਹੋ ਸਕਦੇ ਉਹ ਗਿਣ ਲਓ ਵਿੱਚ ਔਰ ਮੈਂ ਪੁਲਿਸ ਨੂੰ ਹੱਥ ਜੋੜ ਕੇ ਨਿਮਰਤਾ ਨਾਲ ਬੇਨਤੀ ਕਰਦਾ ਕਿ ਇਹਨਾਂ ਦੇ ਹੱਥ ਠੋਕੇ ਮਤ ਬਣੋ ਤੁਸੀਂ ਸੰਵਿਧਾਨ ਦੇ ਰਖਵਾਲੇ ਹੋ ਤੁਹਾਡਾ ਕੰਮ ਹੈਗਾ ਟੂ ਅਫੋਲਡ ਰੂਲ ਆਫ ਲਾ ਤੁਹਾਡਾ ਕੰਮ ਹੈਗਾ ਟੂ ਅਫੋਲਡ ਦ ਰੂਲ ਆਫ ਕਨਸਟੀਟਿਊਸ਼ਨ ਜਿਹੜੇ ਆਈਪੀਐਸ ਆਫਸਰਸ ਨੇ PCS ਅਫਸਰ ਨੇ ਤੁਹਾਨੂੰ ਪਬਲਿਕ ਐਕਸਟ੍ਰੈਕਟਰ ਵਿੱਚੋਂ ਤਨਖਾਹ ਮਿਲਦੀ ਆ ਕੋਈ ਭਗਵੰਤ ਨਹੀਂ ਦੇ ਰਿਹਾ ਕੋਈ ਕੇਜਰੀਵਾਲ ਆਪਣੀ ਜੇਬ ਚੋਂ ਨਹੀਂ ਦੇ ਰਿਹਾ ਮਤ ਕਰੋ ਗਲਤ ਕੰਮ ਮਤ ਕਰੋ ਆਪਣੇ ਲੋਕਾਂ ਦਾ ਅਤਿਆਚਾਰ ਜਿੱਦਾਂ ਬੇਬਲ ਕਲਾਚ ਦੋ ਨੌਜਵਾਨ ਮਾਰਗੇ ਸੀ ਤੁਹਾਡੇ ਹੱਥੋਂ ਕੁਝ ਅਤਿਆਚਾਰ ਹੋ ਗਿਆ ਕੋਈ ਗੋਲੀ ਚੱਲ ਗਈ ਕਿਸੇ ਭਗਵੰਤ ਨੇ ਨਹੀਂ ਤੁਹਾਡੇ ਕੋਲ ਆਉਣਾ ਕਿਸੇ ਕੇਜਰੀਵਾਲ ਨੇ ਨਹੀਂ ਆਉਣਾ ਯੂ ਵਿਲ ਹੈਵ ਟੂ ਫੇਸ ਦ ਰੈਥ ਆਫ ਨੇਚਰ ਉਸ ਅਕਾਲਪੁਰ ਖਾਇਕੁਰੂ ਦੀ ਰੈਥ ਆਫ ਦ ਪੀਪਲ ਰੈਥ ਆਫ ਦ ਕੋਰਟਸ ਇਸ ਕਰਕੇ ਮੈਂ ਤਾਂ ਤੁਹਾਨੂੰ ਸਿਰਫ ਕਹਿ ਹੀ ਸਕਦਾ ਹਾਂ ਮੇਰੇ ਦਿਲ ਨੂੰ ਬੜੀ ਸੱਟ ਵੱਜਦੀ ਜੋ ਮੈਂ ਦੇਖਦਾ ਕਿ ਸਾਰਿਆਂ ਨੂੰ ਆਪਣੇ ਹੀ ਲੋਕਾਂ ਨੂੰ ਜਿਨ੍ਹਾਂ ਤੋਂ ਵੋਟਾਂ ਲਈਆਂ ਆਪਣੇ ਹੀ ਜ਼ਿਲ੍ਹੇ ਦੇ ਵਿੱਚ ਜਿਹੜਾ ਕਹਿੰਦੇ ਰਾਜਧਾਨੀ ਆ ਉਹ ਮਿੱਤਰਾ ਹੁਣ ਕੀ ਕਹਿੰਦੇ ਹੁੰਦੇ ਆ ਕਿ ਰਾਜਧਾਨੀ ਟੱਣ ਵਾਲੀ ਲੱਗਦੀ ਤੁਹਾਨੂੰ ਡਰ ਗਏ ਤੁਸੀਂ ਖੋਫ ਚਾ ਗਏ ਕਿਉਂਕਿ ਇਦਾਂ ਦੇ ਕਦਮ ਉਹਦੇ ਆਦਮੀ ਚਾਹਤਾ ਜਿਹੜਾ ਕਮਜ਼ੋਰ ਕਾਇਰ ਡਰਪੋਕ ਪੁੱਛਕਦਾ ਬਸ ਇੰਨੇ ਕਹਿਣਾ ਸੀਗਾ ਔਰ ਮੈਂ ਫਿਰ ਮੈਂ ਨਿਮਰਤਾ ਨਾ ਕਹਿ ਸਕਦਾ ਪਿਆਰ ਨਾ ਕਹਿ ਸਕਦਾ ਕੁਝ ਸਮਝੋ ਔਰ ਜੋ ਤੁਸੀਂ ਅਲੀਗੇਸ਼ਨ ਬੀਜੇਪੀ ਤੇ ਲਾਉ ਨੇ ਈਡੀ ਸੀਬੀਆਈ ਦੁਰਉਸਤਮਾਲ ਕਰ ਤੁਸੀਂ ਪੂਰੇ ਪੰਜਾਬ ਪੁਲਿਸ ਘਟ ਮੈਸਚੂਜ਼ ਕਰ ਰਹੇ ਹੋ ਔਰ ਜਿਹੜੇ ਆਫੀਸਰ ਮੈਂ ਪਹਿਲਾਂ ਕਿਹਾ ਡੋਨਟ ਬਿਕਮ देयर ਪਲੇਯਬਲ ਆਫਸਰਸ ਪਲੀਜ਼ ਡੋਨਟ ਬਿਕਮ देयर ਯੂ نو ਪੇਡ ਮੈਰੀਸਨਰੀਜ਼ ਐਕਟ ਲਾਈਕ ਗੁੱਡ ਆਫਸਰਸ ਯੂ ਆਰ ਵੇਅਰਿੰਗ ਯੂਨੀਫਾਰਮ ਯੂਨੀਫਾਰਮ ਪਾ ਕੇ ਤਾਂ ਉਧੇ ਬੰਦੇ ਨੂੰ ਗੌਰਵ ਹੋਣਾ ਚਾਹੀਦਾ ਮਾਣ ਸਤਕਾਰ ਮੀਲ ਕਰਨਾ ਚਾਹੀਦਾ ਉਧੇ ਤਾਂ ਐ ਲੱਗਦਾ ਕਿ ਆਪਾਂ ਜਦਾਂ ਇਹਨਾਂ ਦੇ ਗੁਲਾਮ ਬਣ ਕੇ ਕੰਮ ਕਰ ਰਹੇ ਹਾਂ ਹਲੇ ਵੀ ਸਮਾਂ ਵਾਂ ਇਹਨੂੰ ਰੀਰੀਅਲ ਕਰੋ ਪੰਜਾਬ ਨੂੰ ਅੱਛੇ ਪੋਜ਼ਿਟਿਵ ਏ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਸ ਕਰਕੇ ਨਹੀਂ ਆਇਆ ਅੱਜ ਕਿਉਂਕਿ ਮੇਰੇ ਪਰਿਵਾਰ ਦੇ ਵਿੱਚ ਜਲੰਧਰ ਸਾਡੇ ਬਹੁਤ ਨਜ਼ਦੀਕੀ ਪਰਿਵਾਰਕ ਮੈਂਬਰ ਦਾ ਅੱਜ ਇੱਥੇ ਦੇਹਾਂਤ ਸੀ ਉਹਦਾ ਭੂਗ ਸੀ ਵਿੱਚ ਆ ਕੁਡ ਨਾਟ ਮਿਸ ਮੈਂ ਕੱਲ ਦੇ ਲਾਈਵ ਵਿੱਚ ਐਕਸਪਲੇਨ ਕਰਤਾ ਸੀਗਾ ਪਰ ਇੰਨੀਆਂ ਕਾਲਾਂ ਆਈਆਂ ਮੈਨੂੰ ਸਾਰੇ ਪੈਨ ਪੰਜਾਬ ਚੋਂ ਕਿ ਸਾਡੇ ਨਾਲ ਤੱਕਾ ਹੋ ਗਿਆ ਜੀ ਸਾਡੇ ਨਾਲ ਜ਼ੁਲਮ ਹੋ ਰਿਹਾ ਵਾ ਤੁਸੀਂ ਆਵਾਜ਼ ਚੱਕੋ ਤਾਂ ਮੈਂ ਜਦੋਂ ਭੂਗ ਖਤਮ ਹੋਇਆ ਇੱਥੇ ਮੋਡਲ ਟਾਊਨ ਦੇ ਗੁਰਦੁਆਰਾ ਸਾਹਿਬ ਸੀ ਜਲੰਧਰ ਮੈਂ ਉਹਦੇ ਮੈਂ ਤੁਹਾਡੇ ਨਾਲ ਗੱਲ ਕਰਨਾ ਮناسب ਸਮਝਿਆ। ਸੋ ਤੁਹਾਡਾ ਸਿਰ ਮੇਰੇ ਨਾਲ ਜੋੜਨ ਲਈ ਬਹੁਤ ਬਹੁਤ ਸ਼ੁਕਰੀਆ। ਧੰਨਵਾਦ।